ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਦੀ ਕੇਂਦਰੀ ਜੇਲ੍ਹ ਤੋਂ ਆ ਰਹੀ ਹੈ, ਜਿੱਥੇ ਅੱਜ ਇੱਕ ਵਾਰ ਫੇਰ ਕੈਦੀਆਂ ਦੇ ਦੋ ਗੁੱਟਾਂ ਦੀ ਆਪਸ ਵਿੱਚ ਲੜਾਈ ਹੋਣ ਦੀ ਖਬਰ ਸਾਹਮਣੇ ਆਈ ਆ। ਲਗਾਤਾਰ ਪੁਲਿਸ ਦੇ ਉੱਚ ਅਧਿਕਾਰੀ ਵੀ ਮੌਕੇ ਤੇ ਪਹੁੰਚਣੇ ਸ਼ੁਰੂ ਹੋ ਗਏ ਨੇ। ਪ੍ਰਸ਼ਾਸਨਿਕ ਅਧਿਕਾਰੀਆਂ ਦਾ ਵੀ ਗੁਰਦਾਸਪੁਰ 'ਚ ਪਹੁੰਚਣਾ ਲਗਾਤਾਰ ਜਾਰੀ ਆ। ਲਗਾਤਾਰ ਇੱਥੇ ਦੱਸ ਦਈਏ ਕਿ ਜੇਲ੍ਹ ਦੇ ਅੰਦਰ ਹਵਾਲਾਤੀ ਆਪਸ ਵਿੱਚ ਭਿੜੇ ਆ, ਜਿਸ ਦੌਰਾਨ ਇੱਕ ਹਵਾਲਾਤੀ ਗਗਨਦੀਪ ਸਿੰਘ ਪੁੱਤਰ ਬਲਬੀਰ ਸਿੰਘ ਜ਼ਖਮੀ ਹੋਇਆ ਵਾ ਔਰ ਇਸ ਜ਼ਖਮੀ ਜੋ ਹਵਾਲਾਤੀ ਹੈ, ਇਸ ਨੂੰ ਸਿਵਲ ਹਸਪਤਾਲ ਬੱਬਰੀ ਵਿਖੇ ਇਲਾਜ ਦੇ ਲਈ ਲਿਆਂਦਾ ਗਿਆ ਵਾ। ਔਰ ਫਿਲਹਾਲ ਇਹ ਵੀ ਖਬਰ ਨਿਕਲ ਕੇ ਆ ਰਹੀ ਹੈ ਕਿ ਲਗਾਤਾਰ ਉੱਚ ਅਧਿਕਾਰੀ ਜਿਹੜੇ ਆ ਉਹ ਜੇਲ੍ਹ ਵਿੱਚ ਪਹੁੰਚ ਰਹੇ ਆ। ਇਸ ਝਗੜੇ ਦੇ ਕੀ ਕਾਰਨ ਵਾ, ਹਾਲੇ ਤੱਕ ਇਹਨਾਂ ਕਾਰਨਾਂ ਦਾ ਖੁਲਾਸਾ ਨਹੀਂ ਹੋ ਸਕਿਆ। ਲੇਕਿਨ ਜੋ ਬ੍ਰੇਕਿੰਗ ਨਿਊਜ਼ ਸਾਹਮਣੇ ਆ ਰਹੀ ਆ, ਉਹ ਇਹ ਆ ਕਿ ਇੱਥੇ ਆਪਸ ਦੇ ਵਿੱਚ ਕੈਦੀਆਂ ਦੇ, ਹਵਾਲਾਤੀਆਂ ਦੇ ਜਿਹੜੇ ਆ ਉਹ ਦੋ ਗੁੱਟ ਆਪਸ ਦੇ ਵਿੱਚ ਜਿਹੜੇ ਆ ਉਹ ਭਿੜ ਗਏ ਆ ਔਰ ਇੱਕ ਦੂਜੇ ਨੂੰ ਇਹਨਾਂ ਨੇ ਕਾਫੀ ਜਿਹੜਾ ਵਾ ਇੰਜਰਡ ਕੀਤਾ ਵਾ। ਕੁਝ ਕੈਦੀਆਂ ਦੇ ਜਿਹੜਾ ਵਾ ਘਾਇਲ ਹੋਣ ਦੀ ਵੀ ਖਬਰ ਆ। ਇੱਥੇ ਇਹ ਵੀ ਦੱਸ ਦਈਏ ਕਿ ਬੀਤੀ 14 ਮਾਰਚ 2024 ਨੂੰ ਵੀ ਗੁਰਦਾਸਪੁਰ ਦੀ ਕੇਂਦਰੀ ਜੇਲ੍ਹ ਦੇ ਵਿੱਚ ਇਸੇ ਤਰ੍ਹਾਂ ਦਾ ਹੀ ਇੱਕ ਘਟਨਾਕ੍ਰਮ ਸਾਹਮਣੇ ਆਇਆ ਸੀ, ਜਦੋਂ ਹਵਾਲਾਤੀਆਂ ਵੱਲੋਂ ਬਹੁਤ ਹੀ ਉਤਪਾਤ ਮਚਾਉਂਦੇ ਹੋਏ ਅੱਗਜਣੀ ਵੀ ਕੀਤੀ ਗਈ ਸੀ। ਹਾਲਾਂਕਿ ਅੱਜ ਅੱਗਜਣੀ ਦੀ ਕੋਈ ਵੀ ਖਬਰ ਸਾਹਮਣੇ ਨਹੀਂ ਆਈ। ਲਗਾਤਾਰ ਤਸਵੀਰਾਂ ਔਰ ਇਹ ਵੱਡੀ ਖਬਰ ਤੁਹਾਡੇ ਨਾਲ Express news net ਤੇ ਸਾਂਝੀ ਕਰ ਰਹੇ ਹਾਂ। ਗੁਰਦਾਸਪੁਰ ਕੇਂਦਰੀ ਜੇਲ੍ਹ ਦੇ ਵਿੱਚ ਹਵਾਲਾਤੀਆਂ ਦੇ ਦੋ ਗੁੱਟ ਆਪਸ ਵਿੱਚ ਭਿੜ ਗਏ ਆ ਔਰ ਇਸ ਦੌਰਾਨ ਇੱਕ ਕੈਦੀ ਜੋ ਕਿ ਬੁਰੀ ਤਰ੍ਹਾਂ ਜ਼ਖਮੀ ਹੋਇਆ ਵਾ, ਜਿਸ ਦਾ ਨਾਂ ਗਗਨਦੀਪ ਸਿੰਘ ਪੁੱਤਰ ਬਲਬੀਰ ਸਿੰਘ ਵਾ, ਇਸ ਨੂੰ ਇਲਾਜ ਦੇ ਲਈ ਸਰਕਾਰੀ ਹਸਪਤਾਲ ਬੱਬਰੀ ਦੇ ਵਿੱਚ ਲਿਆਂਦਾ ਗਿਆ ਵਾ। ਇਸ ਵੱਡੀ ਖਬਰ ਦੇ ਉੱਤੇ ਜਿਹੜਾ ਵਾ ਪਲ ਪਲ ਦੀ ਜਾਣਕਾਰੀ ਤੁਹਾਨੂੰ ਅੱਗੇ ਵੀ ਦਿੰਦੇ ਰਵਾਂਗੇ। ਲਗਾਤਾਰ ਜਿਹੜਾ ਵਾ ਉਹ ਤੁਸੀਂ ਇਸ ਖਬਰ ਨਾਲ ਬਣੇ ਰਹੋ। ਇੱਕ ਵਾਰ ਫੇਰ ਮੈਂ ਦਰਸ਼ਕਾਂ ਨੂੰ ਦੱਸਦਾ ਕਿ ਅੱਜ ਵੱਡੀ ਇਹ ਖਬਰ ਗੁਰਦਾਸਪੁਰ ਦੀ ਕੇਂਦਰੀ ਜੇਲ੍ਹ ਤੋਂ ਆ ਰਹੀ ਹੈ, ਜਿੱਥੇ ਹਵਾਲਾਤੀਆਂ ਦੇ ਦੋ ਗੁੱਟ ਆਪਸ ਵਿੱਚ ਭਿੜ ਗਏ ਆ। ਹਾਲਾਂਕਿ ਲੜਾਈ ਕਿਉਂ ਹੋਈ ਹੈ, ਇਹਦਾ ਕੀ ਕਾਰਨ ਵਾ, ਇਸ ਬਾਰੇ ਹਾਲੇ ਤੱਕ ਕਿਸੇ ਵੀ ਉੱਚ ਅਧਿਕਾਰੀ ਨੇ ਜਾਣਕਾਰੀ ਨਹੀਂ ਦਿੱਤੀ। ਲਗਾਤਾਰ ਖਬਰਾਂ ਲਈ ਬਣੇ ਰਹੋ। ਧੰਨਵਾਦ।